ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜਾ ਦੇਸ਼ ਆ ਇਹ ਬਹੁਤ ਧਰਮੀ ਦੇਸ਼ ਆ ਇਸ ਦੇਸ਼ ਦੇ ਅੰਦਰ ਵਕਫ ਵਕਫ ਧਰਮਾਂ ਦੇ ਜਿਹੜੇ ਦਿਨ ਆ ਉਹ ਬੜੇ ਧੂਮਤਾਂ ਨਾਲ ਮਨਾਏ ਜਾਂਦੇ ਆ ਤੇ ਜਿਹੜੇ ਆਗੂ ਲੋਕ ਆ ਉਹਨਾਂ ਸਮਾਗਮਾਂ ਵਿੱਚ ਸ਼ਾਮਲ ਹੁੰਦੇ ਆ ਅੱਜ ਹੁਣੇ-ਹੁਣੇ ਤਾਜ਼ੀ ਖਬਰ ਜੋ ਦੇਖਣ ਵਿੱਚ ਆਈ ਹੈ ਕਿ ਰਾਜਸਥਾਨ ਦੇ ਨਵੇਂ ਚੁਣੇ ਮੁੱਖ ਮੰਤਰੀ ਉਹ ਜਨ ਲਾਲ ਜੀ ਸ਼ਰਮਾ ਇੱਕ ਸਿੱਖਾਂ ਦੇ ਸਮਾਗਮ ਵਿੱਚ ਸ਼ਾਮਲ ਹੋਏ ਨੇ ਤੇ ਉਥੇ ਜਕਾਰਾ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਵਾਵਾ ਔਖੜ ਗਏ ਨੇ ਤੇ ਸਹਾਇਕਾਂ ਨੇ ਕਈ ਵਾਰ ਉਹਨਾਂ ਦੇ ਕੰਨ ਵਿੱਚ ਦੱਸਣ ਤੇ ਜਕਾਰੇ ਦਾ ਸਹੀ ਉਚਾਰਨ ਜਿਹੜਾ ਕੀਤਾ ਤੇ ਇਹ ਗੱਲ ਮੈਨੂੰ ਭਾਵੇਂ ਕੋ ਮਜ਼ਾਕ ਕਿਸੇ ਲਈ ਮਜ਼ਾਕੀਆ ਹੋਵੇ ਪਰ ਮੇਰੇ ਲਈ ਇੱਕ ਡੂੰਗਾ ਅਰਥ ਰੱਖਦੀ ਹੈ ਕਿ ਇਸ ਦੇਸ਼ ਦੇ ਆਗੂ ਲੋਕ ਜੇ ਜਕਾਰੇ ਨੂੰ ਹੀ ਭੁੱਲ ਜਾਣਗੇ ਤਾਂ ਫਿਰ ਦੇਸ਼ ਬਚੇਗਾ ਕਿਤਾ ਸੋ ਮੈਂ ਇਹ ਗੱਲ ਕਰਨੀ ਕਿਉਂ ਨਾ ਸ਼ਰਮਾ ਜੀ ਨੂੰ ਕਿ ਸ਼ਰਮਾ ਜੀ ਤੁਸੀਂ ਵੱਡੇ ਲੀਡਰ ਬਣ ਗਏ ਹੋ ਇੱਕ ਸੂਬੇ ਦੇ ਮੁੱਖ ਮੰਤਰੀ ਹੋ ਤੇ ਤੁਹਾਨੂੰ ਜੇ ਇਹ ਜਕਾਰੇ ਦਾ ਧਿਆਨ ਨਹੀਂ ਗਾ ਜਾਂ ਜਕਾਰਾ ਯਾਦ ਨਹੀਂ ਗਾ ਕਿਉਂਕਿ ਜਿਸ ਦੇਸ਼ ਦੇ ਅੰਦਰ ਤੁਸੀਂ ਇੱਕ ਆਜ਼ਾਦੀ ਦਾ ਨਿਗਮਾਂ ਰਹੇ ਹੋ ਤੇ ਅੱਜ ਮੁੱਖ ਮੰਤਰੀ ਦਾ ਪਦ ਜਿਹੜਾ ਉਹਦਾ ਤੁਸੀਂ ਆਨੰਦ ਲੈ ਰਹੇ ਹੋ ਤਾਂ ਉਹ ਉਹਦੀ ਆਜ਼ਾਦੀ ਜਿਹੜੀ ਆ ਉਹ ਇਸ ਜਕਾਰੇ ਨੇ ਲੈ ਕੇ ਆਂਦੀ ਆ ਥੋੜੇ ਜੀ ਪਿੱਛੇ ਜਾਵਾਂ ਕਿ ਜਦੋਂ ਤੁਹਾਡੇ ਵੱਡੇ-ਵਡੇਰੇ ਜਿਹੜੇ ਕਿਸ ਜੰਮੂ ਕਸ਼ਮੀਰ ਕਸ਼ਮੀਰ ਤੋਂ ਚੱਲ ਕੇ ਆਏ ਸੀ ਪੰਡਤ ਭਰਾ ਉਹਨਾਂ ਨੇ ਜਦਾ ਜਦੋਂ ਨੌਵੇਂ ਪਾਦਸ਼ਾਹ ਕੋਲੇ ਫਰਿਆਦ ਕੀਤੀ ਸੀ ਤਾਂ ਉਹ ਜਕਾਰੇ ਵਾਲਿਆਂ ਨੇ ਹੀ ਇਸ ਜਨੂ ਨੂੰ ਬਚਾਇਆ ਸੀ ਭਾਵੇਂ ਮੇਰੀ ਇਹ ਗੱਲ ਜਿਹੜੀ ਆ ਕਿਸੇ ਵੀ ਤਰ੍ਹਾਂ ਕਿਸੇ ਇਹ ਕਹਿੰਦੇ ਹੁੰਦੇ ਆ ਆਵਾਦ-ਵਿਵਾਦ ਦੇ ਵਿੱਚ ਜਾਂ ਕੋਈ ਫਿਰਕੂ ਰੰਗਤ ਨਾ ਸਮਝੀ ਜਾਵੇ ਸੋ ਇਹ ਦੇਸ਼ ਦੀ ਇਜਾਦੀ ਦੀ ਆਪਾਂ ਗੱਲ ਕਰ ਲਈਏ ਇਸ ਦੇਸ਼ ਦੀ ਇਜਾਦੀ ਦੇ ਲਈ ਮੁੱਢ ਜਿਹੜਾ ਵਾ ਉਹ ਨਹਿਰੂ ਦੇ ਵਾਰਸ ਵੀ ਅੱਜ ਜੀ ਇਸ ਗੱਲ ਨੂੰ ਜਾਣਦੇ ਆ ਪਰ ਇਤਿਹਾਸ ਦੇ ਪੰਨੇ ਇਹ ਬੋਲਦੇ ਆ ਕਿ ਜਿਹੜਾ ਗਾਂਧੀ ਤੇ ਨਹਿਰੂ ਤੇ ਮਾਲਵੀਆ ਇਹ ਸਾਰਿਆਂ ਨੇ ਇਹ ਗੱਲ ਕਹੀ ਸੀ ਕਿ ਜਦੋਂ ਸ਼ਰੌਣੀ ਗੁਰਦਰਾ ਪਰੰਧ ਕਮੇਟੀ ਨੇ ਗੁਰਦੁਆਰਾ ਸੁਧਾਰ ਲੈ ਅਰਦੀ ਪਹਿਲੀ ਲੜਾਈ 1922 ਵਿੱਚ ਜਿੱਤੀ ਸੀ ਤਾਂ ਉਹਨਾਂ ਨੇ ਇਹੀ ਜਕਾਰੇ ਬਲਾ ਕੇ ਕਿਹਾ ਸੀਗਾ ਕਿ ਇਸ ਦੇਸ਼ ਦੀ ਜਾਤੀ ਦੀ ਪਹਿਲੀ ਜੰਗ ਜਿੱਤੀ ਗਈ ਆ ਆਜ਼ਾਦੀ ਤੋਂ ਪਹਿਲਾਂ ਸਿੱਖਾਂ ਨੇ ਵੱਡਾ ਰੋਲ ਅਦਾ ਕੀਤਾ ਚਾਹੇ ਬਬਰ ਅਕਾਲੀ ਹੋ ਗਏ ਚਾਹੇ ਹੋਰ ਵੀ ਜਿੰਨੇ ਸਾਡੇ ਜਿਹੜੇ ਯੋਧੇ ਸੂਰਬੀਰ ਜਿਨ੍ਹਾਂ ਨੇ ਫਾਂਸੀਆਂ ਤੇ ਤਖਤਿਆਂ ਤੇ ਚੜੇ ਉਹਨਾਂ ਨੇ ਵੀ ਇਹੀ ਜਕਾਰੇ ਲਾਏ ਸੀ ਤੇ ਇਹਨਾਂ ਜਕਾਰਿਆਂ ਕਰਕੇ ਅੰਗਰੇਜ਼ ਇਥੋਂ ਡਰਦਾ ਭੱਜਿਆ ਸੀ ਇਹ ਉਹੀ ਜਕਾਰੇ ਨੇ ਜਿਹੜੇ ਕਿਨਾਂ ਕਾਲੇ ਪਹਾੜੀਆਂ ਦੇ ਵਿੱਚ ਜਿਹੜੇ ਉਹਨਾਂ ਸੂਰਬੀਰ ਯੋਧਿਆਂ ਨੇ ਆਪਣਾ ਜਿਹੜਾ ਕਹਿੰਦਾ ਮਨੋਬਲ ਏਡਾ ਉੱਚਾ ਰੱਖਿਆ ਕਿ ਸਲਾਖਾਂ ਦੇ ਪਿੱਛੇ ਸਿਰਫ ਤੇੜਕਸ਼ਹਰੇ ਨਾਲ ਹੀ ਉਹਨਾਂ ਨੇ ਸਾਰੀ ਉਮਰ ਜਿਹੜੀ ਆ ਇਹ ਜੇਲ੍ਹ ਦੇ ਵਿੱਚ ਕੱਟ ਕੇ ਤੇ ਦੇਸ਼ ਨੂੰ ਆਜ਼ਾਦੀ ਦਿਵਾਉਣ ਦਾ ਕੰਮ ਕੀਤਾ ਸੀ ਗੱਲ ਲੰਬੀ ਹੋ ਜਾਏਗੀ ਸੋ ਦੇਸ਼ ਜਦੋਂ ਆਜ਼ਾਦ ਹੁੰਦਾ ਤਾਂ ਇਸ ਦੇਸ਼ ਦੀ ਆਜ਼ਾਦੀ ਦੀ ਸਰਹੱਦ ਜਿਹੜੀ ਆ ਦੇਸ਼ ਦੀ ਸਰਾਬ ਤੇ ਆਜ਼ਾਦ ਰੱਖਣ ਵਾਲੇ ਇਹਨਾਂ ਜਕਾਰਿਆਂ ਨੇ ਹੀ ਦੁਸ਼ਮਣਾਂ ਦੀਆਂ ਭਾਜਾਂ ਪਾਈਆਂ ਤੇ ਮੈਂ ਦੇਖਦਾ ਮੈਨੂੰ ਚੰਗਾ ਲੱਗਦਾ ਸੀ ਜਦੋਂ ਕਿ ਦੇਸ਼ ਦਾ ਕਹਿੰਦੇ ਹਾਂ ਦਾ ਰੱਖਿਆ ਮੰਤਰੀ ਬਾਰਡਰ ਤੇ ਜਾ ਕੇ ਸਿੱਖਾਂ ਨੂੰ ਜਕਾਰੇ ਲਾਉਣ ਦਾ ਦਾ ਜ਼ਿਕਰ ਕਰਦਾ ਤੇ ਉੱਥੇ ਜਕਾਰੇ ਵੀ ਲਾਏ ਜਾਂਦੇ ਆ ਤੇ ਬਾਲੀ ਦੂਰ ਦੀ ਗੱਲ ਨਾ ਕਰੋ ਕਿ ਆ ਜਿਹੜਾ ਚੀਨ ਦੇ ਬਾਰਡਰ ਤੇ ਜੇ ਹੱਥੋ ਹੱਥ ਲੜਾਈ ਦੇ ਵਿੱਚ ਜੇ ਕੋਈ ਗੱਲ ਸਾਹਮਣੇ ਆਉਂਦੀ ਆ ਤਾਂ ਉਹ ਚੀਨੀਆਂ ਨੂੰ ਭਜਾਉਣ ਦੀ ਗੱਲ ਕਰਦੇ ਆ ਤਾਂ ਉਹ ਜਕਾਰੇ ਹੀ ਉਹਨਾਂ ਨੂੰ ਉਹਨਾਂ ਨੂੰ ਭਜਾਉਂਦੇ ਆ ਸੋ ਮੈਂ ਤੁਹਾਨੂੰ ਆ ਪਿਛਲੇ ਦਿਨਾਂ ਚ ਅਸੀਂ ਯਾਦ ਮਨਾ ਕੇ ਆਟੇ ਆ ਉਹਨਾਂ 7 ਸਾਲ ਤੇ 9 ਸਾਲ ਦੇ ਬਾਬਿਆਂ ਦੀ ਜਿਨ੍ਹਾਂ ਦੇ ਜਕਾਰਿਆਂ ਦੀ ਗੂੰਜ ਨੇ ਇਸ 750 ਸਾਲ ਦੀ ਗੁਲਾਮੀ ਜਿਹੜੀ ਮੁਗਲਾਂ ਦੀ ਸੀ ਉਹਦੇ ਮੰਦੇਦਰਕ ਭੈ ਪਿਆਦਾ ਪੈਦਾ ਕੀਤਾ ਸੀ ਉਹਨਾਂ ਦੇ ਅੰਦਰ ਕਿਹੜੀ ਵੱਡੀ ਡ੍ਰਿੜਤਾ ਸੀ ਤੇ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਬਾਦਰ ਨੇ ਚੱਪੜਚੀੜ ਦੇ ਮੈਦਾਨ ਵਿੱਚ ਇਹੀ ਜਕਾਰੇ ਛੱਡ ਕੇ ਦੇਸ਼ ਨੂੰ ਇੱਕ ਪਹਿਲਾ ਸਿੱਖ ਰਾਜ ਦਿੱਤਾ ਸੀ ਸੋ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਅੱਜ ਦੇਸ਼ ਦੇ ਬੈਠੇ ਨੇਤਾ ਲੋਕ ਜੇ ਇਹਨਾਂ ਜਕਾਰਿਆਂ ਨੂੰ ਭੁੱਲ ਜਾਣਗੇ ਤਾਂ ਮੈਨੂੰ ਬੜਾ ਆਪਣੇ ਆਪ ਦੇ ਵਿੱਚ ਇੱਕ ਫਿਕਰਮੰਦੀ ਜਾਪ ਰਹੀ ਹੈ ਸ਼ਰਮਾ ਜੀ ਅਗਰ ਜਕਾਰੇ ਨੂੰ ਭੁੱਲ ਜਾਓਗੇ ਤਾਂ ਦੇਸ਼ ਨੂੰ ਕੈਸੇ ਬਚਾਓਗੇ